ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Akhandlok ਤੇ ਗੱਲ ਕਰਾਂਗੇ ਬੀਜੇਪੀ ਨੂੰ ਲੈ ਕੇ। ਬੀਜੇਪੀ ਦੇ ਵੱਲੋਂ ਜਿੱਥੇ-ਜਿੱਥੇ ਵੀ ਚੋਣ ਪ੍ਰਚਾਰ ਕੀਤਾ ਜਾ ਰਿਹਾ, ਉੱਥੇ ਹੀ ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਜ਼ੀਆਂ ਤਸਵੀਰਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀਆਂ। ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਦੋਂ ਬੀਜੇਪੀ ਦੀ ਉਮੀਦਵਾਰ ਅਨੀਤਾ ਸੋਮ ਪ੍ਰਕਾਸ਼ ਚੋਣ ਪ੍ਰਚਾਰ ਕਰਨ ਹਲਕੇ ਦੇ ਵਿੱਚ ਪਹੁੰਚਦੇ ਆ ਤਾਂ ਉੱਥੇ ਮੌਜੂਦ ਵੱਖ-ਵੱਖ ਕਿਸਾਨ ਜਥੇਬੰਦੀ ਦੇ ਵੱਲੋਂ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਅਤੇ ਘੇਰ ਕੇ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਲਗਾਤਾਰ ਕੇਂਦਰ ਸਰਕਾਰ ਦੇ ਅੱਗੇ ਅਸੀਂ ਆਪਣੀਆਂ ਮੰਗਾਂ ਰੱਖੀਆਂ ਨੇ, ਪਰ ਉਹਨਾਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ, ਜਿਸ ਦੇ ਮੱਦੇਨਜ਼ਰ ਅਸੀਂ ਚਾਰੇ ਪਾਸੇ ਬੀਜੇਪੀ ਦਾ ਇਸੇ ਤਰੀਕੇ ਦੇ ਨਾਲ ਵਿਰੋਧ ਕਰਾਂਗੇ, ਜਿਸ ਦੇ ਮੱਦੇਨਜ਼ਰ ਜਿੱਥੇ ਵੀ ਉਮੀਦਵਾਰ ਚੋਣ ਪ੍ਰਚਾਰ ਕਰਨ ਪਹੁੰਚਦੇ ਨੇ, ਅਸੀਂ ਉੱਥੇ ਜਾ ਕੇ ਹਰ ਹਾਲਤ ਦੇ ਵਿੱਚ ਬੀਜੇਪੀ ਦਾ ਇਸੇ ਤਰੀਕੇ ਦੇ ਨਾਲ ਮੁਰਦਾਬਾਦ ਕਰਕੇ ਉਹਨਾਂ ਦਾ ਵਿਰੋਧ ਕਰਾਂਗੇ। ਆਓ ਦੇਖਦੇ ਹਾਂ।
ਪਰ ਪਰਖਣਾ ਬੇਵਕੂਫੀ ਹੁੰਦੀ ਆ।
ਸਰਕਾਰਾਂ ਹੁੰਦੀਆਂ ਤਾਂ ਸਾਰਿਆਂ ਨੇ ਕੰਮ ਲਏ ਆ।
ਜੇ ਤਾਂ ਸਾਡੀ ਕਿਸੇ ਨੇ ਸੁਣੀ ਹੋਵੇ ਫੇਰ ਤਾਂ ਸਪੋਰਟ ਕਰੀਏ, ਸਾਡੀ ਕਿਸੇ ਨੇ ਸੁਣੀ ਹੀ ਨਹੀਂ।
ਤੁਹਾਡੀ ਸਰਕਾਰ ਨੇ ਸਾਡਾ 700 ਕਿਸਾਨ ਕਿਉਂ ਮਾਰਿਆ ਜੀ? ਸਾਨੂੰ ਜਵਾਬ ਦਿਓ।
ਦੇਖੋ, ਸਰਕਾਰ ਬੰਦਾ ਕੋਈ ਕਿਸੇ ਨੂੰ ਮਾਰ ਸਕਦਾ?
ਕਿਹਨ ਮਾਰਿਆ ਜੀ? ਪਾਕਿਸਤਾਨ ਚੋਂ ਆ ਕੇ ਮਾਰ ਗਿਆ?
ਨਹੀਂ, ਨਹੀਂ, ਕਿਸੇ ਨੇ ਮਾਰਿਆ।
ਹੁਣ ਸ਼ੁਭਕਰਨ ਮਾਰਿਆ ਜੀ, ਹੁਣ ਉਹ ਵੀ ਪਾਕਿਸਤਾਨ ਚੋਂ ਮਾਰ ਗਿਆ।
ਉਹਦਾ ਕੇਸ ਹੈ।
ਕਿਸੇ ਦਾ ਬਣਿਆ ਹੀ ਕੁਛ ਨਹੀਂ।
ਹਰਿਆਣੇ ਇੱਧਰ ਕੋਰਟ ਕੋਰਟ
ਕੋਈ ਇਨਸਾਫ ਨਹੀਂ ਮਿਲਿਆ ਅਜੇ ਤੱਕ। ਲਖੀਮਪੁਰ
ਲਖੀਮਪੁਰ ਖੀਰੀ ਦਾ ਕੀ ਹੋਇਆ ਜੀ?
ਕੋਰਟ ਦਾ ਫੈਸਲਾ ਹੈ, ਕੋਰਟ।
ਸਾਨੂੰ ਉੱਥੇ ਆ ਲੈਣ ਦਿੰਦੇ ਤਾਂ ਅਸੀਂ ਤੁਹਾਡੇ ਕਿਹੜਾ ਡਾਂਗਾਂ ਮਾਰਨੀਆਂ। ਸਾਨੂੰ ਉੱਥੇ ਸੱਦ ਲੈਂਦੇ ਨਾ। ਅਸੀਂ ਤਾਂ ਆਉਂਦੇ ਸੀ ਤਾਂ ਪ੍ਰਸ਼ਾਸਨ ਨਹੀਂ ਜਾਣ ਦਿੰਦਾ। ਹਾਂਜੀ, ਹਾਂਜੀ।
ਗੱਲ ਕਰਨੀ ਹੈ, ਆਰਾਮ ਨਾਲ ਕਰੋ।
ਹਾਂ, ਕਰੋ ਜੀ।
ਠੀਕ ਹੈ ਜੀ, ਦੱਸੋ ਕੀ ਕਰਨਾ?
ਆ ਜਾਓ ਭਾਜੀ।
ਇੱਕ ਮਿੰਟ ਤੂੰ ਕਾਕਾ, ਪਹਿਲੀ ਗੱਲ ਤਾਂ ਇਹ ਵੀ ਇੱਕ ਬੰਦਾ ਬੋਲੂਗਾ, ਜਿਹੜਾ ਵੀ ਕੁਐਸਚਨ ਕਰਨਾ ਇੱਕ ਕਰੂਗਾ।
ਹਾਂਜੀ, ਇਦਾਂ ਆ ਜੀ ਵੀ ਜਿਹੜੇ
ਇਹ ਥੋੜਾ ਪਿੱਛੇ ਹੋ ਜਾ ਮਾੜਾ ਜਿਹਾ।
ਸਰਕਾਰ ਮੁਰਦਾਬਾਦ! ਪ੍ਰਕਾਸ਼ ਮੁਰਦਾਬਾਦ! ਪ੍ਰਕਾਸ਼ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਸ਼ੁਭਕਰਨ ਨੂੰ ਗੋਲੀਆਂ ਮਾਰਨ ਵਾਲੀ ਸਰਕਾਰ ਮੁਰਦਾਬਾਦ! ਸ਼ੁਭਕਰਨ ਨੂੰ ਗੋਲੀਆਂ ਮਾਰਨ ਵਾਲੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਬੀਜੇਪੀ ਦੇ ਚਮਚੇ ਮੁਰਦਾਬਾਦ! ਬੀਜੇਪੀ ਦੇ ਚਮਚੇ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ!
ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਓਮ ਪ੍ਰਕਾਸ਼ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਬੀਜੇਪੀ ਦੇ ਚਮਚੇ ਮੁਰਦਾਬਾਦ! ਬੀਜੇਪੀ ਦੇ ਚਮਚੇ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਸ਼ੁਭਕਰਨ ਨੂੰ ਗੋਲੀਆਂ ਮਾਰਨ ਵਾਲੀ ਕਾਤਲ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਰਾਜੇਵਾਲ ਦੇ ਅਸੀਂ ਸਾਰੇ ਇੱਥੇ ਅਹੁਦੇਦਾਰ ਇਕੱਠੇ ਹੋਏ ਆ ਜੀ। ਸਾਨੂੰ ਅੱਜ ਪਤਾ ਲੱਗਾ ਸੀ ਕਿ ਬੀਜੇਪੀ ਦੇ ਕੈਂਡੀਡੇਟ ਅੱਜ ਸ਼ਾਮ 84 ਦੇ ਵਿੱਚ ਆ ਰਹੇ ਆ ਤੇ ਇਸ ਕਰਕੇ ਅਸੀਂ ਕਿਸਾਨ ਵੀਰ ਇੱਥੇ ਇਕੱਠੇ ਹੋਏ ਆ। ਅਸੀਂ ਕੁਝ ਸਾਡੇ 10 ਸਵਾਲ ਸੀਗੇ, ਉਹ ਕਰਨੇ ਚਾਹੁੰਦੇ ਸੀ, ਪਰ ਪ੍ਰਸ਼ਾਸਨ ਸਾਨੂੰ ਗਾਂਹ ਨਹੀਂ ਜਾਣ ਦੇਣ ਰਿਹਾ। ਸਾਡੇ ਕੋਈ ਸਵਾਲ ਸੀਗੇ ਵੀ ਸਾਡਾ ਜਿਹੜਾ 700 ਕਿਸਾਨ ਸ਼ਹੀਦ ਕੀਤਾ, ਸਾਡਾ 800 ਟਰੈਕਟਰ ਤੋੜਿਆ ਦਿੱਲੀ ਦੀ ਰਾਜਧਾਨੀ ਦੇ ਵਿੱਚ ਜਾਣ ਤੋਂ, ਬੜੇ ਬੜੇ ਸੂਏ ਲਾਇਓ ਆ, ਸਾਡਾ ਨੌਜਵਾਨ ਸ਼ਹੀਦ ਕੀਤਾ। ਇਦਾਂ ਦੇ ਸਾਡੇ ਕਈ ਸਵਾਲ ਸੀਗੇ, ਪਰ ਸਾਨੂੰ ਪ੍ਰਸ਼ਾਸਨ ਅੱਗੇ ਨਹੀਂ ਦੇਣ ਜਾ ਰਿਹਾ। ਇਸ ਕਰਕੇ ਅਸੀਂ ਇੱਥੇ ਖੜ ਕੇ ਉਹਨਾਂ ਦੀ ਉਡੀਕ ਵੀ ਕਰਦੇ ਹਾਂ ਤਾਂ ਵਿਰੋਧਤਾ ਵੀ ਕਰ ਰਹੇ ਹਾਂ।
ਸੋ ਦੱਸ ਦਈਏ ਕਿ ਲੋਕ ਸਭਾ ਚੋਣ ਲੈ ਕੇ ਸਿਆਸੀ ਅਖਾੜਾ ਖੂਬ ਭਖਿਆ, ਜਿਸ ਦੇ ਮੱਦੇਨਜ਼ਰ ਜੇ ਗੱਲ ਕੀਤੀ ਜਾਵੇ ਬੀਜੇਪੀ ਦੀ ਤਾਂ ਬੀਜੇਪੀ ਨੂੰ ਚਾਰੇ ਪਾਸੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Bureau report, Akhandlok.